ਨਿਊਜ਼ੀਲੈਂਡ ਨੇ ਇੱਕ ਨਵਾਂ business investor work visa launch ਕੀਤਾ ਹੈ, ਜਿਸ ਦਾ ਉਦੇਸ਼ ਤਜਰਬੇਕਾਰ ਕਾਰੋਬਾਰੀ ਲੋਕਾਂ ਦੇ ਲਈ ਹੈ ਜੋ ਦੇਸ਼ ਦੇ ਵਿੱਚ ਸਥਾਪਿਤ ਕੰਪਨੀਆਂ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੇ ਨੇ। 24 ਨਵੰਬਰ 2025 ਨੂੰ ਅਰਜ਼ੀਆਂ ਦੇ ਲਈ ਖੁੱਲੀਆਂ ਵੀਜ਼ਾ ਪ੍ਰੋਗਰਾਮ ਯੋਗ ਨਿਵੇਸ਼ਕਾਂ ਦੇ ਲਈ ਰਿਹਾਇਸ਼ ਦਾ ਰਸਤਾ ਵੀ ਪ੍ਰਦਾਨ ਕਰਦਾ ਹੈ। ਬਿਜ਼ਨਸ ਇਨਵੈਸਟਰ ਵਰਕ ਵੀਜ਼ਾ 4 ਸਾਲਾਂ ਤੱਕ ਵੈਧ ਹੈ ਅਤੇ ਬਿਨੈਕਾਰਾਂ ਨੂੰ ਆਪਣੇ ਸਾਥੀ ਅਤੇ ਨਿਰਭਰ ਬੱਚਿਆਂ ਨੂੰ ਸ਼ਾਮਲ ਕਰਨ ਦੀ ਆਗਿਆ ਦਿੰਦਾ ਹੈ। ਇਹ ਦੋ ਨਿਵੇਸ਼ ਮਾਰਗ ਪੇਸ਼ ਕਰਦਾ ਹੈ। NZ 1 million dollar ਦਾ ਨਿਵੇਸ਼ 3 ਸਾਲਾਂ ਦਾ ਕੰਮ ਤੋਂ ਨਿਵਾਸ ਰਸਤਾ ਪ੍ਰਦਾਨ ਕਰਦਾ ਹੈ, ਜਦੋਂ ਕਿ NZ 2 million dollar ਕਾਰੋਬਾਰ ਚਲਾਉਣ ਦੇ 12 ਮਹੀਨਿਆਂ ਦੇ ਬਾਅਦ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਇੱਕ ਤੇਜ਼ ਵਿਕਲਪ ਪ੍ਰਦਾਨ ਕਰਦਾ ਹੈ। ਬਿਨੈਕਾਰ ਨੂੰ ਘੱਟੋ-ਘੱਟ 5 ਸਾਲ ਦੇ ਲਈ ਕੰਮ ਕਰ ਰਹੇ ਕਾਰੋਬਾਰ ਦੇ ਵਿੱਚ ਨਿਵੇਸ਼ ਕਰਨਾ ਚਾਹੀਦਾ ਹੈ। ਉਹਨਾਂ ਨੂੰ ਰਿਜ਼ਰਵ ਫੰਡਾਂ ਦੇ ਵਿੱਚ ਘੱਟੋ-ਘੱਟ NZ 5 lakh dollar ਦਿਖਾਉਣਾ ਪੈਂਦਾ ਹੈ ਤੇ ਪਹਿਲਾਂ ਦਾ ਵਪਾਰਕ ਤਜਰਬਾ ਹੋਣਾ ਚਾਹੀਦਾ ਹੈ, ਜਿਵੇਂ ਕਿ 5 ਪੂਰੇ ਸਮੇਂ ਦੇ ਕਰਮਚਾਰੀਆਂ ਵਾਲੀ ਕੰਪਨੀ ਦਾ ਮਾਲਕ ਹੋਣਾ ਜਾਂ ਫਿਰ NZ 1 million dollar ਸਾਲਾਨਾ ਮਾਲੀਆ ਪੈਦਾ ਕਰਨਾ, 55 ਸਾਲ ਜਾਂ ਫਿਰ ਇਸ ਤੋਂ ਘੱਟ ਉਮਰ ਦੇ ਹੋਣ ਅਤੇ ਅੰਗਰੇਜ਼ੀ ਭਾਸ਼ਾ, ਸਿਹਤ ਅਤੇ ਚਰਿੱਤਰ ਦੇ ਮਿਆਰਾਂ ਨੂੰ ਵੀ ਪੂਰਾ ਕਰਨਾ।